ਤੁਸੀਂ ਹਨੂਮਾਨ ਜੀ ਬਾਰੇ ਜਾਣਦੇ ਹੋਵੋਗੇ। ਉਸ ਨੂੰ ਬਜਰੰਗ ਬਲੀ ਵੀ ਕਿਹਾ ਜਾਂਦਾ ਹੈ ਤੇ ਹੋਰ ਬਹੁਤ ਸਾਰੇ ਨਾਮਾਂ ਨਾਲ ਉਸ ਨੂੰ ਬੁਲਾਇਆ ਜਾਂਦਾ ਹੈ। ਹਨੂਮਾਨ ਜੀ ਬੜੇ ਸ਼ਕਤੀਸ਼ਾਲੀ ਦੇਵਤਾ ਹੋਏ ਨੇ। ਇਹ ਬੜੇ ਬਲਸ਼ਾਲੀ ਨੇ ਤੇ ਇਹਨਾਂ ਨੂੰ ਬਲ ਦਾ ਦੇਵਤਾ ਵੀ ਕਿਹਾ ਜਾਂਦਾ ਹੈ। ਕੀ ਤੁਹਾਨੂੰ ਪਤਾ ਹੈ ਹਨੂਮਾਨ ਜੀ ਨੂੰ ਸੰਧੂਰ ਕਿਉਂ ਚੜਾਇਆ ਜਾਂਦਾ ਹੈ? ਤੁਸੀਂ ਹਨੂਮਾਨ ਜੀ ਦੇ ਮੰਦਿਰ ਵਿੱਚ ਵੇਖਿਆ ਹੋਵੇਗਾ, ਜਿੱਥੇ ਹਨੂਮਾਨ ਜੀ ਦੀ ਮੂਰਤੀ ਹੁੰਦੀ ਹੈ, ਉਸ ਨੂੰ ਸੰਧੂਰ ਚੜਾਇਆ ਜਾਂਦਾ ਹੈ। ਇਹ ਸੰਧੂਰ ਕਿਉਂ ਚੜਾਇਆ ਜਾਂਦਾ ਹੈ? ਇਸ ਦੇ ਪਿੱਛੇ ਕੀ ਕਥਾ ਹੈ, ਕੀ ਕਾਰਨ ਹੈ? ਆਓ ਅੱਜ ਆਪਾਂ ਇਸ ਬਾਰੇ ਜਾਣੀਏ ਕਿ ਹਨੂਮਾਨ ਨੂੰ ਸੰਧੂਰ ਕਿਉਂ ਚੜਾਇਆ ਜਾਂਦਾ ਹੈ। ਇੱਕ ਵਾਰ ਦੀ ਗੱਲ ਹੈ, ਮਾਤਾ ਸੀਤਾ ਜੀ ਆਪਣੀ ਮਾਂਗ ਸੰਧੂਰ ਨਾਲ ਭਰ ਰਹੇ ਸੀ ਤੇ ਹਨੂਮਾਨ ਜੀ ਨੇ ਦੇਖ ਲਿਆ। ਹਨੂਮਾਨ ਜੀ ਨੇ ਸੋਚਿਆ, ਪਤਾ ਨਹੀਂ ਮਾਤਾ ਜੀ ਆਪਣੇ ਮੱਥੇ ਉੱਤੇ ਕੀ ਲਗਾ ਰਹੇ ਨੇ। ਹਨੂਮਾਨ ਜੀ ਨੂੰ ਇਸ ਬਾਰੇ ਪਤਾ ਨਹੀਂ ਸੀ। ਫਿਰ ਉਹਨਾਂ ਨੇ ਮਾਤਾ ਸੀਤਾ ਜੀ ਨੂੰ ਪੁੱਛਿਆ ਕਿ ਤੁਸੀਂ ਆਪਣੇ ਮੱਥੇ ਤੇ ਇਹ ਕੀ ਲਗਾ ਰਹੇ ਹੋ? ਮਾਤਾ ਸੀਤਾ ਜੀ ਨੇ ਬੜਾ ਸੁੰਦਰ ਉੱਤਰ ਦਿੱਤਾ। ਉਹ ਕਹਿਣ ਲੱਗੇ ਕਿ ਅਸੀਂ ਆਪਣੀ ਮਾਂਗ ਸੰਧੂਰ ਨਾਲ ਭਰ ਰਹੇ ਹਾਂ। ਹਨੂਮਾਨ ਜੀ ਨੇ ਪੁੱਛਿਆ, ਇਹਦੇ ਨਾਲ ਕੀ ਹੁੰਦਾ ਹੈ? ਮਾਤਾ ਸੀਤਾ ਜੀ ਕਹਿਣ ਲੱਗੇ ਕਿ ਇਹਦੇ ਨਾਲ ਮੇਰੇ ਸੁਹਾਗ ਦੀ ਉਮਰ ਲੰਮੀ ਹੋਵੇਗੀ। ਤੇ ਤੁਹਾਨੂੰ ਹਨੂਮਾਨ ਜੀ ਦੇ ਭੋਲੇਪਨ ਬਾਰੇ ਪਤਾ ਹੋਵੇਗਾ। ਇੱਕ ਵਾਰੀ ਜਦੋਂ ਲਕਸ਼ਮਣ ਨੂੰ ਬਰਛੀ ਵੱਜੀ ਸੀ ਤਾਂ ਸ਼੍ਰੀ ਰਾਮਚੰਦਰ ਜੀ ਨੇ ਹਨੂਮਾਨ ਜੀ ਨੂੰ ਜੜੀ ਬੂਟੀ ਲਿਆਉਣ ਲਈ ਕਿਹਾ ਸੀ, ਪਰ ਹਨੂਮਾਨ ਜੀ ਇੰਨੇ ਭੋਲੇ ਸੀ ਕਿ ਉਹ ਪੂਰਾ ਪਰਬਤ ਹੀ ਚੁੱਕ ਕੇ ਲੈ ਆਏ ਸੀ। ਜਦੋਂ ਮਾਤਾ ਸੀਤਾ ਜੀ ਨੇ ਕਿਹਾ ਕਿ ਇਹਦੇ ਨਾਲ ਮੇਰੇ ਸੁਹਾਗ ਦੀ ਉਮਰ ਲੰਮੀ ਹੋਵੇਗੀ, ਹਨੂਮਾਨ ਜੀ ਸੋਚਣ ਲੱਗੇ ਕਿ ਅਗਰ ਚੁਟਕੀ ਭਰ ਸੰਧੂਰ ਨਾਲ ਮੇਰੇ ਪ੍ਰਭੂ ਦੀ ਉਮਰ ਲੰਬੀ ਹੁੰਦੀ ਹੈ ਤਾਂ ਮੈਂ ਆਪਣੇ ਸਾਰੇ ਸਰੀਰ ਤੇ ਸੰਧੂਰ ਮਲ ਲਵਾਂਗਾ।
ਤਾਂ ਕਿ ਮੇਰੇ ਪ੍ਰਭੂ ਦੀ ਉਮਰ ਬਹੁਤ ਲੰਮੀ ਹੋਵੇ, ਉਹ ਸਦਾ ਮੇਰੇ ਕੋਲ ਰਹਿਣ। ਫਿਰ ਹਨੂਮਾਨ ਜੀ ਨੇ ਕੀ ਕੀਤਾ? ਉਹਨਾਂ ਨੇ ਸਾਰੇ ਪਿੰਡੇ ਤੇ ਆਪਣਾ ਆਪਣੇ ਸਾਰੇ ਪਿੰਡੇ ਤੇ ਸੰਧੂਰ ਮਲ ਲਿਆ। ਮੱਥੇ ਤੇ, ਮੂੰਹ ਤੇ, ਬਾਹਾਂ ਤੇ, ਪਿੰਡੇ ਤੇ, ਲੱਤਾਂ ਬਾਹਾਂ ਤੇ ਉਹਨਾਂ ਨੇ ਸੰਧੂਰ ਪੂਰੀ ਤਰ੍ਹਾਂ ਮਲ ਲਿਆ। ਜਦੋਂ ਉਹਨਾਂ ਨੇ ਸੰਧੂਰ ਆਪਣੇ ਸਰੀਰ ਤੇ ਮਲ ਲਿਆ ਤਾਂ ਦਰਬਾਰ ਵਿੱਚ ਗਏ। ਦਰਬਾਰ ਵਿੱਚ ਹਨੂਮਾਨ ਜੀ ਨੂੰ ਵੇਖ ਕੇ ਸਾਰੇ ਬੜੇ ਹੈਰਾਨ ਹੋਏ ਕਿ ਅੱਜ ਹਨੂਮਾਨ ਨੂੰ ਹੋ ਕੀ ਗਿਆ ਹੈ। ਸ਼੍ਰੀ ਰਾਮਚੰਦਰ ਜੀ ਵੀ ਬੜੇ ਹੈਰਾਨ ਹੋਏ। ਉਹਨਾਂ ਨੇ ਹਨੂਮਾਨ ਜੀ ਨੂੰ ਪੁੱਛਿਆ ਕਿ ਹਨੂਮਾਨ ਜੀ, ਅੱਜ ਤੁਸੀਂ ਇਹ ਕਿਹੋ ਜਿਹਾ ਰੂਪ ਬਣਾਇਆ ਹੈ, ਇਹ ਤੁਸੀਂ ਕੀ ਕੀਤਾ? ਹਨੂਮਾਨ ਜੀ ਹੱਥ ਜੋੜ ਕੇ ਭੋਲੇਪਨ ਵਿੱਚ ਕਹਿਣ ਲੱਗੇ ਕਿ ਹੇ ਪ੍ਰਭੂ, ਅੱਜ ਮਾਤਾ ਸੀਤਾ ਜੀ ਆਪਣੀ ਮਾਂਗ ਸੰਧੂਰ ਨਾਲ ਭਰ ਰਹੇ ਸੀ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਕਰ ਰਹੇ ਹੋ, ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਇਹਦੇ ਨਾਲ ਮੇਰੇ ਸੁਹਾਗ ਦੀ ਉਮਰ ਲੰਮੀ ਹੁੰਦੀ ਹੈ, ਤਾਂ ਮੈਂ ਆਪਣੇ ਸਾਰੇ ਸਰੀਰ ਤੇ ਸੰਧੂਰ ਨੂੰ ਲਗਾ ਲਿਆ ਹੈ, ਮਲ ਲਿਆ ਹੈ। ਇਸ ਨਾਲ ਆਪ ਜੀ ਦੀ ਉਮਰ ਬਹੁਤ ਜ਼ਿਆਦਾ ਲੰਮੀ ਹੋਵੇਗੀ ਤੇ ਤੁਸੀਂ ਸਦਾ ਵਾਸਤੇ ਮੇਰੇ ਕੋਲ ਰਹੋਗੇ। ਇਹ ਸੁਣ ਕੇ ਸ਼੍ਰੀ ਰਾਮਚੰਦਰ ਜੀ ਬੜੇ ਪ੍ਰਸੰਨ ਹੋਏ ਤੇ ਉਹਨਾਂ ਨੇ ਫਿਰ ਹਨੂਮਾਨ ਜੀ ਨੂੰ ਆਸ਼ੀਰਵਾਦ ਦਿੱਤਾ ਕਿ ਅੱਜ ਤੋਂ ਬਾਅਦ ਹਰ ਕੋਈ ਤੈਨੂੰ ਸੰਧੂਰ ਚੜਾਵੇਗਾ, ਉਸ ਦੀ ਇੱਛਾ ਪੂਰੀ ਹੋਵੇਗੀ। ਉਸ ਦਿਨ ਤੋਂ ਬਾਅਦ ਫਿਰ ਹਨੂਮਾਨ ਜੀ ਨੂੰ ਸੰਧੂਰ ਚੜਾਉਣ ਦੀ ਜੋ ਵਿਧੀ ਹੋਣ ਲੱਗੀ, ਭਾਵ ਕਿ ਇਹ ਸ਼੍ਰੀ ਰਾਮਚੰਦਰ ਜੀ ਦਾ ਵਰਦਾਨ ਸੀ, ਉਹਨਾਂ ਨੇ ਹਨੂਮਾਨ ਜੀ ਨੂੰ ਦਿੱਤਾ ਹੈ। ਇਸ ਕਰਕੇ ਹਨੂਮਾਨ ਜੀ ਨੂੰ ਸੰਧੂਰ ਚੜਾਇਆ ਜਾਂਦਾ ਹੈ। ਤੁਸੀਂ ਜਿਹੜੇ ਮਰਜ਼ੀ ਹਨੂਮਾਨ ਜੀ ਦੇ ਮੰਦਿਰ ਵਿੱਚ ਚਲੇ ਜਾਓ, ਹਰ ਪਾਸੇ ਹਨੂਮਾਨ ਜੀ ਦੀ ਮੂਰਤੀ ਹੁੰਦੀ ਹੈ ਅਤੇ ਉਸ ਨੂੰ ਸੰਧੂਰ ਚੜਾਇਆ ਜਾਂਦਾ ਹੈ। ਇਹੀ ਕਾਰਨ ਹੈ ਕਿ ਹਨੂਮਾਨ ਜੀ ਨੂੰ ਸੰਧੂਰ ਚੜਾਇਆ ਜਾਂਦਾ ਹੈ। ਜੇਕਰ ਆਪ ਜੀ ਨੂੰ ਇਹ ਕਥਾ ਪਸੰਦ ਆਈ ਹੋਵੇ ਤਾਂ ਇਸ ਕਥਾ ਨੂੰ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ।